ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਤੋਂ ਸਭ ਤੋਂ ਪਹਿਲਾਂ ਮੁਸ਼ਕੀ ਤੇਰੇ ਲਈ ਇੱਕ ਗਾਣਾ, ਮੁਬਾਰਕ ਹੋ ਤੁਮਕੋ ਜੇ ਸ਼ਾਦੀ ਤੁਮਹਾਰੀ, ਸਦਾ ਕੰਟੈਂਟ ਦੇਤੇ ਰਹੋ ਇਹ ਦੁਆ ਹੈ ਹਮਾਰੀ। ਸੋ ਸਾਰਿਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਮੁਸ਼ਕੀ ਨੇ ਫਾਈਨਲੀ ਵਿਆਹ ਕਰਵਾ ਲਿਆ। ਸੋ ਵਿਆਹ ਹੋ ਗਿਆ ਇਹਦਾ ਕਨਫਰਮ ਤੇ ਮੁਸ਼ਕੀ ਜੀ ਆ ਚੁੱਕੀ ਹੈ ਮੇਰੇ ਸ਼ਹਿਰ ਦੇ ਵਿੱਚ। ਤੇ ਜਿਹੜੇ ਜਿਹੜੇ ਮੈਨੂੰ ਜਾਣਦੇ ਆ ਕਿ ਮੈਂ ਕਿੱਥੇ ਰਹਿੰਦੀ ਹਾਂ, ਉਹਨਾਂ ਨੂੰ ਪਤਾ ਹੈ ਕਿ ਮੇਰਾ ਸ਼ਹਿਰ ਕਿਹੜਾ ਹੈ। ਤਾਂ ਮੁਸ਼ਕੀ ਤੂੰ ਜਿੰਨੇ ਮਰਜ਼ੀ ਬਲਰ ਕਰ ਲੈ, ਤੂੰ ਤਾਂ ਉੱਥੇ ਹੀ ਆ ਗਈ ਜਿੱਥੇ ਮੈਂ ਏ। ਚੱਲ ਕਦੇ ਨਾ ਕਦੇ ਤਾਂ ਮੁਲਾਕਾਤ ਹੋ ਹੀ ਜਾਊਗੀ। ਸੋ ਸਭ ਤੋਂ ਪਹਿਲਾਂ ਦੇਖਦੇ ਹਾਂ ਮੁਸ਼ਕੀ ਦੀਆਂ ਕੁਝ ਰੀਲਸ, ਐਂਡ ਦੇ ਵਿੱਚ ਆਪਾਂ ਕਰਾਂਗੇ ਮੁਸ਼ਕੀ ਦੇ ਹਸਬੈਂਡ ਦਾ ਫੇਸ ਰਿਵੀਲ। ਮਤਲਬ ਐਂਡ ਵਿੱਚ ਤੁਸੀਂ ਦੇਖ ਰਹੇ ਹੋ ਉਹਦਾ ਫੇਸ, ਇੰਨੇ ਐਕਸਾਈਟਡ, ਥੋੜੀ ਜਿਹੀ ਐਕਸਾਈਟਮੈਂਟ ਜੇ ਰੱਖੋ, ਐਂਡ ਵਿੱਚ ਉਹਦਾ ਫੇਸ ਵੀ ਰਿਵੀਲ ਕਰ ਦਿੰਦੇ ਆ। ਸੋ ਆ ਜਾਓ, ਸਭ ਤੋਂ ਪਹਿਲਾਂ ਆਪਾਂ ਮੁਸ਼ਕੀ ਦੀਆਂ ਦੇਖਦੇ ਹਾਂ ਕੁਝ ਰੀਲਸ ਤੇ ਉਸ ਤੋਂ ਬਾਅਦ ਆਪਾਂ ਉਹਦੇ ਸਿੱਧੇ ਬਲੌਗ ਤੇ ਚੱਲਦੇ ਹਾਂ। ਸੋ ਇਹ ਜ਼ਿਆਦਾ ਵੱਡੀ ਵੀਡੀਓ ਨਹੀਂ ਹੋਏਗੀ, ਬੜੀ ਛੋਟੀ ਜਿਹੀ ਵੀਡੀਓ ਹੋਏਗੀ ਮੁਸ਼ਕੀ ਦੇ ਵਿਆਹ ਦੀ। ਆ ਜਾਓ।
ਜਿਹਦੇ ਨਾਲ ਇਸ਼ਕ ਹੋਵੇ ਤੇ ਹੋ ਜੇ ਉਸੇ ਨਾਲ ਵਿਆਹ ਹੀਰੀਏ, ਨੀ ਤੇਰਾ ਮੇਰਾ ਰਿਸ਼ਤਾ ਕੁੜੇ ਨੀ ਜਿਵੇਂ ਹਵਾ ਨਾਲ ਸਾਹ।
ਆਹ ਰੀਲ ਮੁਸ਼ਕੀ ਨੇ ਪਾਈ ਸੀਗੀ, ਕੋਈ ਨੂੰ ਸੰਦੂਰ ਪਾ ਰਿਹਾ ਸੀਗਾ। ਕਾਫੀ ਟਾਈਮ ਤੋਂ ਮੈਂ ਦੇਖ ਰਹੀ ਸੀਗੀ, ਬਟ ਮੈਂ ਉਸ ਟਾਈਮ ਰਿਐਕਸ਼ਨ ਨਹੀਂ ਦਿੱਤੇ ਸੀਗੇ। ਮੈਂ ਇੱਕ ਸ਼ਾਇਦ ਤੇ ਵੀਡੀਓ ਪਾਈ ਸੀਗੀ, ਲੇਕਿਨ ਕੋਈ ਕੁਝ ਕਹਿ ਰਿਹਾ ਸੀ, ਕੋਈ ਕੁਝ ਕਹਿ ਰਿਹਾ ਸੀਗਾ। ਤੇ ਵਿੱਚ ਹੁਣ ਜਦੋਂ ਇਹਨੇ ਇਦਾਂ ਮੰਗਲ ਮੰਗਲ ਸੂਤਰ ਕਹਿ ਰਹੀ ਆ, ਸੰਦੂਰ ਪਾਉਂਦੇ ਹੋਏ ਵੀਡੀਓਜ਼ ਪਾਈਆਂ, ਤਾਂ ਆਬਵੀਅਸਲੀ ਕਨਫਰਮ ਹੋ ਗਿਆ ਕਿ ਕਨਫਰਮ ਹੋ ਗਿਆ ਕਿ ਮੁਸ਼ਕੀ ਦਾ ਜਿਹੜਾ ਵਿਆਹ ਉਹ ਹੋ ਚੁੱਕਿਆ ਏ। ਸੋ ਬੈਟਰ ਹੈ ਵੈਸੇ ਉਹਦੇ ਲਈ।
ਗੂੜ੍ਹੀਆਂ ਮੁਹੱਬਤਾਂ ਦਾ ਕੀਤਾ ਇਕਰਾਰ, ਤਨ ਮਨ ਮੇਰੇ ਦਾ ਉਹੀ ਹੱਕਦਾਰ। ਗੂੜ੍ਹੀਆਂ ਮੁਹੱਬਤਾਂ ਦਾ।
ਠੀਕ ਹੈ, ਠੀਕ ਹੈ, ਐਕਸਾਈਟਮੈਂਟ ਤੈਨੂੰ ਹੋ ਗਈ ਹੈ। ਹੁਣ ਤੇਰਾ ਪਤਾ ਨਹੀਂ ਚੌਥਾ, ਪੰਜਵਾਂ, ਛੇਵਾਂ, ਕਿੰਨਵਾਂ ਵਿਆਹ ਹੈ, ਪਰ ਪਲੀਜ਼ ਹੁਣ ਐਟਲੀਸਟ ਹੁਣ ਇੱਕ ਹੀ ਰੱਖੀ। ਹੁਣ ਇਹ ਨਾ ਸਾਨੂੰ ਬਾਅਦ ਵਿੱਚ ਪਤਾ ਲੱਗੇ ਇੱਥੋਂ ਹੀ ਭੱਜ ਗਈ ਅਠਾਈ ਦਿਨ ਬਾਅਦ। ਚਲੋ, ਉਸ ਤੋਂ ਬਾਅਦ ਇਹਨੇ ਇੱਕ ਪੋਸਟ ਪਾਈ ਹੈ, ਕਿਸੇ ਨੇ ਇਹਨੂੰ ਕੁਐਸਚਨ ਕੀਤਾ ਕਿ ਦਿਨ ਵੇਲੇ ਤਾਂ ਤੁਸੀਂ ਘਰੇ ਹੁੰਦੇ ਹੋ, ਰਾਤ ਵੇਲੇ ਤੁਸੀਂ ਹਸਬੈਂਡ ਕੋਲ, ਮੈਂ ਡੇਲੀ ਬਲੌਗ ਤੁਹਾਡੀ ਦੇਖਦੀ ਹਾਂ। ਕਹਿੰਦੀ ਹਾਂਜੀ, ਬਹੁਤ ਪਰਸੋਂ ਮੇਰਾ ਬਲੌਗ ਆ ਰਿਹਾ ਮੇਰੇ ਘਰ ਵਾਲੇ ਦੇ ਨਾਲ। ਵਾਓ! ਤਾਂ ਮੁਸ਼ਕੀ ਨੇ ਫਾਈਨਲੀ ਆਫੀਸ਼ੀਅਲੀ ਮਤਲਬ ਕਿ ਅਨਾਉਂਸ ਕਰ ਦਿੱਤਾ ਕਿ ਉਹਦਾ ਵਿਆਹ ਜਿਹੜਾ ਹੋ ਚੁੱਕਿਆ ਹੈ। ਸੋ ਪਿਛਲੀ ਵਾਰ ਵੀ ਕਰ ਦਿੱਤਾ ਸੀਗਾ, ਸੋ ਪਲੀਜ਼ ਇਸ ਵਾਰ ਥੋੜਾ ਚੱਜ ਨਾਲ ਰਹੀਂ। ਚਲ ਵਧੀਆ ਗੱਲ ਹੈ, ਸਾਨੂੰ ਕਿ ਸਾਨੂੰ ਤਾਂ ਕੰਟੈਂਟ ਮਿਲ ਜਾਂਦਾ ਹੈ। ਤੇ ਉਸ ਤੋਂ ਬਾਅਦ ਇਹਨੇ ਇੱਕ ਫੋਟੋ ਪਾਈ ਹੈ, ਉਹ ਤੋਂ ਫੋਟੋ 'ਚ ਇਹਨੇ ਲਿਖਿਆ complete five year school time my first pic hubby ਦੇ ਨਾਲ, ਟੈਂਥ ਕਲਾਸ। ਜੇ ਤੇਰਾ ਪੰਜ ਸਾਲ ਦਾ ਇਹ ਪੁਰਾਣਾ ਪਿਆਰ ਸੀਗਾ ਤੇ ਤੂੰ ਉਹਦੇ ਕੋਲ ਕੀ ਕਰਨ ਗਈ ਸੀਗੀ ਟੈਸਟ? ਸੌਰੀ, ਅੱਜ ਮੇਰੇ ਮੂੰਹ ਤੇ ਇਦਾਂ ਦੇ ਸ਼ਬਦ ਨਿਕਲੇ, ਬਟ ਹੈਰਾਨੀ ਹੁੰਦੀ ਹੈ ਕਿ ਇਦਾਂ ਦੀ ਸੋਚ ਤੇ ਇਦਾਂ ਦੇ ਮਤਲਬ ਕੁੜੀਆਂ ਤੇ, ਮਤਲਬ ਪੰਜ ਸਾਲ ਪੁਰਾਣਾ ਪਿਆਰ ਸੀ ਤੇ ਸਾਲ ਪਹਿਲੇ ਕੀ ਸੀਗਾ? ਤੇ ਇੱਕ ਸੋਚਣ ਵਾਲੀ ਗੱਲ ਹੈ ਕਿ ਇੰਨੀ ਛੋਟੀ ਜਿਹੀ ਕੁੜੀ ਹੈ ਨਾ, ਹੁਣ ਫੇਰ ਇਹਨੇ ਵੀ ਹਰਕਤਾਂ ਕਰਨੀਆਂ ਸ਼ੁਰੂ ਕਰਤੀਆਂ। ਉਹ ਕਹਿੰਦੇ ਨਾ ਜਦੋਂ ਬੰਦੇ ਨੂੰ ਚੱਸ ਲੱਗ ਜੇ ਨਾ ਤੇ ਉਹ ਜਾਣੀ ਬਹੁਤ ਔਖੀ ਹੈ ਨਾ, ਕਿ ਕਿਸੇ ਚੀਜ਼ ਦਾ ਚਸਕਾ ਲੱਗ ਜੇ ਕਿ ਹਾਂ ਇਦਾਂ ਇਦਾਂ। ਤੋਂ ਸਭ ਤੋਂ ਵੱਡੀ ਇਹ ਚੀਜ਼ ਹੁੰਦੀ ਕਿ ਉਹਦੀ ਇੰਨੀ ਬਦਨਾਮੀ ਹੋ ਚੁੱਕੀ ਹੈ ਕਿ ਉਹ ਹੁਣ ਚੰਗਾ ਵੀ ਕਰੇਗੀ ਤਾਂ ਵੀ ਉਹ ਉਹਨੂੰ ਕਦੇ ਇੱਜ਼ਤ ਮਿਲਣੀ ਨਹੀਂ ਹੈ। ਸੋ ਸਾਰਾ ਕੁਝ ਛੱਡਦੇ ਹਾਂ ਆਪਾਂ, ਚੱਲਦੇ ਹਾਂ ਉਹਦੇ ਵੀਡੀਓ ਦੇ ਉੱਤੇ ਜਿਹੜਾ ਉਹਨੇ ਰੀਸੈਂਟਲੀ ਬਲੌਗ ਪਾਇਆ ਹੈ। ਤੇ ਤੁਹਾਨੂੰ ਤੇ ਮੈਂ ਦੱਸ ਵੀ ਸਕਦੀ ਹਾਂ ਕਿੱਥੇ ਰਹਿੰਦੀ ਹੈ ਉਹ। ਆ ਜਾਓ।
ਸੋ ਸਫਾਈ ਕਰਨੀ ਆਪਾਂ ਰੂਮ ਦੀ ਤੇ ਉਸ ਤੋਂ ਪਹਿਲਾਂ ਆਪਾਂ ਆਪਣਾ ਸਮਾਨ ਲੈਣਾ ਆ। ਸੋ ਮੇਰੀਆਂ ਕੁਝ ਜੀਨਸ, ਸ਼ਰਟ, ਕੱਪੜੇ ਹੈਗੇ ਵਾਸ਼ ਕਰਨ ਵਾਲੇ। ਗਾਇਜ਼, ਮੇਰੇ ਕੋਲ ਕੱਪੜੇ ਨਹੀਂ ਹੈਗੇ, ਅਹ ਯਾਨੀ ਕਿ ਸਮਾਨ ਨਹੀਂ ਹੈਗਾ, ਜਿਵੇਂ ਕਿ ਬਾਲਟੀ ਵਗੈਰਾ, ਆਪਣਾ ਸਮਾਨ ਲੈਣਾ ਹੈ। ਤਾਂ ਹੁਣ ਮੈਂ ਜਾਣੀ ਆ ਮਾਰਕੀਟ।
ਕੱਪੜੇ ਨਹੀਂ ਹੈਗੇ, ਕੀ ਗੱਲ, ਇਸ ਵਾਰੀ ਭੱਜ ਕੇ ਆਈ ਹੈ? ਕੱਪੜੇ ਕੁਪੜੇ ਤੇ ਲਿਆਂਦੀ ਘਰੋਂ। ਇਹ ਆ ਚੁੱਕੀ ਹੈ ਮੋਹਾਲੀ ਦੇ ਵਿੱਚ ਤੇ ਮੈਨੂੰ ਤਾਂ ਵੀ ਪਤਾ ਲੱਗਿਆ ਵੈਸੇ ਇਹ ਕਿੱਥੇ ਸ਼ਿਫਟ ਹੋ ਗਈ ਹੈ।
ਸੋ ਹਾਂਜੀ ਐਵਰੀਵਨ, ਉਸ ਤੋਂ ਬਾਅਦ ਮੈਂ ਆਪਣਾ ਮਾਰਕੀਟ ਲਈ ਬਾਹਰ ਆ ਗਈ ਸੀ, ਤੁਸੀਂ ਦੇਖ ਸਕਦੇ ਹੋ। ਸੋ ਮੈਂ ਨਿਊ ਆਪਣਾ ਸ਼ਿਫਟ ਹੋਈ ਸੀਗੀ, ਹੈ ਨਾ, ਤਾਂ ਕਾਫੀ ਸਾਰਾ ਸਮਾਨ।
ਮੁਸ਼ਕੀ ਮੁਸ਼ਕੀ, ਵੈਸੇ ਤਾਂ ਠੀਕ ਹੈ, ਤੂੰ ਸ਼ਿਫਟ ਹੋਈ ਹੈ, ਤੂੰ ਬਲਰ ਕੀ ਕਰ ਰਹੀ ਹੈ? ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿਹੜੀ ਗਲੀ 'ਚ ਤੂੰ ਘੁੰਮ ਰਹੀ ਹੈ। ਮੇਰੇ ਸਹੁਰਿਆਂ ਦਾ ਘਰ ਹੈ ਇੱਥੇ ਪੁਰਾਣੇ ਵਾਲਾ ਅਜੇ ਤੱਕ ਵੀ ਹੈ, ਬਟ ਮੈਂ ਨਹੀਂ ਇੱਥੇ ਰਹਿੰਦੀ, ਪਰ ਘਰ ਹੈਗਾ। ਮੈਂ ਇੱਥੇ ਰਹਿੰਦੀ ਹਾਂ ਸੱਤ ਫੇਸ, ਪਰ ਇੱਥੇ ਹੈਗਾ ਸਾਡਾ ਘਰ। ਕੋਈ ਨਹੀਂ, ਗੇੜਾ ਮਾਰ ਕੇ ਆਉਂਦੀ ਹਾਂ, ਕੀ ਪਤਾ ਟੱਕਰੀ ਜਾਏ ਕਿਤੇ।
नहीं, मैं नहीं मानता।
ਉੱਥੇ ਜਾ ਰਹੀ ਸੀ ਆਪਣੇ ਭਰਾ ਕੋਲ ਜਿੱਥੇ ਵੀ ਗਈ ਸੀ। ਸੋ ਉਸ ਤੋਂ ਬਾਅਦ ਮੈਂ ਤਾਂ ਇਕੱਲੀ ਆਈ ਸੀ ਮਾਰਕੀਟ ਦੇ ਵਿੱਚ, ਤਾਂ ਮੈਂ ਆਪਣਾ ਸਮਾਨ ਲੈਣਾ ਸੀਗਾ। ਸੋ ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਮਹਿੰਦੀ ਦਾ ਕਲਰ ਦਿਖਾ ਰਹੀ ਸੀ, ਕਾਫੀ ਚੜਿਆ ਸੀ ਇਸ ਵਾਰ, ਬਟ ਇੱਕ ਹੱਥ ਰਹਿ ਗਿਆ ਸੀ, ਇੱਕ ਹੱਥ ਰਹਿ ਗਿਆ ਸੀ, ਇੱਕ ਹੱਥ ਤੇ ਨਹੀਂ ਲੱਗੀ, ਕਿਉਂਕਿ ਮੈਂ ਆਪਣੇ ਇੱਕ ਹੱਥ ਤੇ ਲਗਾ ਲੈਂਦੀ ਹਾਂ ਬਟ ਦੂਸਰੇ ਹੱਥ ਤੇ ਨਹੀਂ ਲੱਗਦੀਗੀ। ਸੋ ਉਸ ਤੋਂ ਬਾਅਦ ਮੈਂ ਸੋਚਿਆ ਕਿ ਵੌਇਸ ਕਵਰ ਕਰੂੰਗੀ ਆਪਣਾ ਵੀਡੀਓ ਦੇ ਉੱਪਰ। ਵੈਸੇ ਮੈਂ ਆਪਣਾ ਵਲੌਗ ਬੋਲ ਕੇ ਬਣਾ ਰਹੀ ਸੀ, ਬਟ ਰਾਸਤੇ ਵਿੱਚ ਕਾਫੀ ਟ੍ਰੈਫਿਕ ਦਾ ਸ਼ੋਰ ਸੀ, ਇਸ ਕਰਕੇ ਮੈਂ ਆਪਣਾ ਉੱਪਰ ਵੌਇਸ ਕਵਰ ਕਰ ਰਹੀ ਹਾਂ, ਗੱਲਾਂ ਗੱਲਾਂ ਕਰ ਰਹੀ ਸੀ।
ਸੋ ਇਹਨਾਂ ਚੀਜ਼ਾਂ ਤੋਂ ਕਨਫਰਮ ਹੋ ਚੁੱਕਾ ਹੈ ਕਿ ਮੁਸ਼ਕੀ ਜਿਹੜੀ ਆਪਣੇ ਹਸਬੈਂਡ ਨਾਲ ਫਾਈਨਲੀ ਮੋਹਾਲੀ ਦੇ ਵਿੱਚ ਸ਼ਿਫਟ ਹੋ ਚੁੱਕੀ ਹੈ। ਤੇ ਚਲੋ ਵਧੀਆ ਗੱਲ ਹੈ, ਸ਼ੁਕਰ ਹੈ ਕੁਛ ਤਾਂ ਚੰਗੀ ਸ਼ੁਰੂਆਤ ਕੀਤੀ ਹੈ ਇਹਨੇ, ਨਹੀਂ ਤੇ ਗਾਲਾਂ ਹੀ ਖਾ ਰਹੀ ਸੀ ਇੰਨੇ ਟਾਈਮ ਤੋਂ। ਚਲੋ ਕੀ ਪਤਾ ਟੱਕਰੀ ਜਾਏ ਕਿਤੇ ਆਂਦੇ ਜਾਂਦੇ। ਪੰਦਰਾਂ ਦਿਨ ਬਾਅਦ ਵੈਸੇ ਮੇਰਾ ਗੇੜਾ ਹੁੰਦਾ ਉਧਰ ਵਾਲੀ ਸਾਈਡ।
ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਾਫੀ ਸਾਰੀ ਭੁੱਖ ਲੱਗੀ ਸੀ, ਇੱਥੇ ਆਪਾਂ ਖਾਣਾ ਖਾਵਾਂਗੇ। ਖਾਣਾ ਖਾਣ ਦੇ ਲਈ ਤੁਸੀਂ ਦੇਖ ਸਕਦੇ ਹੋ ਆਪਣਾ ਚੌਲ ਖਾਧੇ, ਰੋਟੀ ਖਾਧੀ, ਹੈ ਨਾ।
ਲੈ, ਰੋਟੀ ਖਾਣ ਉਨਾਸੀ ਵਿੱਚ ਪਹੁੰਚ ਗਈ। ਵਾਹ ਮੁਸ਼ਕੀ, ਹੁਣ ਮੈਂ ਕਹਿੰਦੀ ਆ ਅਸਲੀ ਤੁਸੀਂ ਹੁਣ ਵਲੌਗਿੰਗ ਦੇਖਿਓ।
ਤਾਂ
ਪਹਿਲਾਂ ਤੁਸੀਂ ਕੀ ਦੇਖ ਰਹੇ ਸੀ? ਪਹਿਲਾਂ ਤੁਸੀਂ ਖੇਤਾਂ ਵਾਲਾ ਇਹ ਗਾਇਜ਼ ਵਿਊ ਚੈੱਕ ਕਰੋ। ਹੁਣ ਮੁਸ਼ਕੀ ਨੇ ਕਰਾਣੇ ਅਸਲੀ ਤੁਹਾਨੂੰ ਵਿਊ ਚੈੱਕ। ਸੋ ਮੈਨੂੰ ਤਾਂ ਹੈਰਾਨੀ ਹੋ ਰਹੀ ਹੈ ਹੈ ਮੁਸ਼ਕੀ, ਤੂੰ ਤਾਂ ਹਵਾ ਹੀ ਨਹੀਂ ਨਿਕਲਣ ਦਿੱਤੀ ਯਾਰ। ਤੂੰ ਵਿਆਹ ਵੀ ਕਰਾ ਕੇ ਐਟਲੀਸਟ ਹੁਣ ਤਾਂ ਚੱਜ ਦਾ ਵਿਆਹ ਕਰਾਉਂਦੀ, ਸਾਨੂੰ ਪਤਾ ਤਾਂ ਲੱਗਦਾ ਤੇਰਾ ਵਿਆਹ ਹੋਇਆ ਹੈ। ਚਾਰ ਵੀ ਤੈਨੂੰ ਵੀ ਆਂਦੇ, ਚਾਰ ਸਾਨੂੰ ਵੀ ਆਂਦੇ। ਤੂੰ ਤਾਂ ਮਿੰਟੋ ਮਿੰਟ ਫਿਰ ਮੈਨੂੰ ਲੱਗਦਾ ਭੱਜ ਕੇ ਵਿਆਹ ਕਰਾ ਲਿਆ। ਪਰ ਮੈਨੂੰ ਇੰਨਾ ਹਾਸਾ ਆ ਰਿਹਾ ਨਾ, ਮਤਲਬ ਇਹ ਬੰਦੀ ਮੈਨੂੰ ਲੱਗਿਆ ਸੀਗਾ ਹੈ ਕੋਈ ਸੈਲੂਨ ਵਗੈਰਾ ਖੋਲੂਗੀ, ਮਾੜਾ ਮੋਟਾ ਪਾਰਲਰ ਸ਼ਾਰਲਰ ਖੋਲੂਗੀ ਤੇ ਆ ਵਧੀਆ ਕੰਮ ਕੁਮ ਕਰੂਗੀ, ਪਰ ਨਹੀਂ, ਇਹਨੇ ਫੇਰ ਉਹੀ ਕੰਮ ਫੜ ਲਿਆ, ਫਿਰ ਵਿਆਹ ਕਰਾ ਲਿਆ। ਹੁਣ ਇਹ ਨਹੀਂ ਪਤਾ ਇਹ ਕਿੰਨਾ ਟਾਈਮ ਇੱਥੇ ਟਿਕੂਗੀ। ਵੈਸੇ ਜਿਹਨੂੰ ਇੱਕ ਵਾਰ ਇੱਧਰ ਦੀ ਹਵਾ ਲੱਗ ਜੇ, ਉਹ ਸੌਖਾ ਜਾਂਦਾ ਨਹੀਂ, ਪਿੰਡ ਮੁੜਦਾ ਨਹੀਂ ਹੈ। ਸੋ ਮੁੜਨ ਵਾਲੀ ਜਿੰਸ ਹੁਣ ਨਹੀਂ ਹੈ ਮੈਨੂੰ ਲੱਗਦੀ ਅਠਾਈ ਦਿਨਾਂ ਦੇ ਵਿੱਚ ਮੁੜੂਗੀ।
रुको जरा, सबर करो। बोला धक्का बुक्की नहीं करने का, आराम से लेने का। हाँ।
ਕੀ ਜਾਇਆ ਹੁਣ ਮੁਸ਼ਕਿਲ ਨੂੰ ਬਹੁਤ ਜਲਦੀ ਸੀ ਪੱਬਾਂ ਕਲੱਬਾਂ ਦੇ ਵਿੱਚ ਵੀ ਦੇਖਣਾ ਹੈ। ਇੱਕ ਸੌ ਇੱਕ ਪਰਸੈਂਟ ਮੇਰੇ ਤੋਂ ਲਿਖਾ ਲਓ।
ਇੱਥੋਂ ਦਾ ਜ਼ਿਆਦਾ ਸ਼ੋਰ ਆ ਰਿਹਾ ਸੀਗਾ ਕਰਕੇ। ਦੇਖੋ, ਇੱਕਦਮ ਕੁਝ ਵੀ ਨਹੀਂ ਹੁੰਦਾ ਗਾ, ਹਨਾ, ਇੱਕਦਮ ਸਾਰਾ ਕੁਝ ਆ ਜਾਂਦਾ। ਹੌਲੀ ਹੌਲੀ ਕਰਕੇ ਆਪਣਾ ਜਿੱਦਾਂ ਅਹ, ਕਰਨਾ ਪੈਂਦਾ, ਸਮਾਨ ਬਣਾਉਣਾ ਪੈਂਦਾ, ਤਾਂ ਉੱਦਾਂ ਹੀ ਮੈਂ ਕਰ ਰਹੀ ਹਾਂ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਖਾਣਾ ਖਾ ਰਹੀ ਹਾਂ ਮੈਂ। ਬਹੁਤ ਸਵਾਦ ਸਬਜ਼ੀ ਸੀਗੀ, ਤਾਂ ਆਪਣਾ ਪੇਟ ਭਰ ਕੇ ਖਾਧਾ, ਕਿਉਂਕਿ ਪੂਰਾ ਦਿਨ ਫਿਰ ਕੰਮ ਕਰਨਾ ਹੈ, ਤਾਂ ਇੱਧਰ ਉੱਧਰ ਹੋਰ ਸਮਾਨ ਲੈਣ ਜਾਣਾ, ਸ਼ੋਪਿੰਗ ਕਰਨੀ, ਤਾਂ ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਹੀ ਹਨਾ ਹੁੰਦਾ ਹੈਗਾ ਵੀ ਜਿੱਦਾਂ ਆਪਾਂ ਕਿਤੇ ਨਵੀਂ ਜਗ੍ਹਾ ਤੇ ਰਹਿ ਰਹੇ ਹਾਂ, ਹੌਲੀ ਹੌਲੀ ਕਰਕੇ ਪਤਾ ਲੱਗਦਾ ਜਿਹੜੀ ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਹੁੰਦੀ ਹੈ।
ਇੱਕਦਮ ਕੁਝ ਵੀ ਨਹੀਂ ਹੁੰਦਾ ਗਾ, ਹਨਾ, ਵੀ ਇੱਕਦਮ ਸਾਰਾ ਕੁਝ ਆ ਜਾਂਦਾ। ਹੌਲੀ ਹੌਲੀ ਆਪਣਾ ਜਿੱਦਾਂ ਕਰਨਾ ਪੈਂਦਾ ਹੈ, ਸਮਾਨ ਬਣਾਉਣਾ ਪੈਂਦਾ, ਤਾਂ ਉੱਦਾਂ ਹੀ ਮੈਂ ਕਰ ਰਹੀ ਹਾਂ। ਸੋ ਇੱਥੇ ਤੁਸੀਂ ਦੇਖ ਸਕਦੇ ਹੋ, ਖਾਣਾ ਖਾ ਰਹੀ ਹਾਂ ਮੈਂ। ਬਹੁਤ ਸਵਾਦ ਸਬਜ਼ੀ ਸੀਗੀ, ਤਾਂ ਆਪਣਾ ਪੇਟ ਭਰ ਕੇ ਖਾਧਾ, ਕਿਉਂਕਿ ਪੂਰਾ ਦਿਨ ਫਿਰ ਕੰਮ ਕਰਨਾ ਹੈ, ਤਾਂ ਇੱਧਰ ਉੱਧਰ ਹੋਰ ਸਮਾਨ ਲੈਣ ਜਾਣਾ, ਸ਼ਾਪਿੰਗ ਕਰਨੀ, ਤਾਂ ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਹੀ ਹਨਾ ਹੁੰਦਾ ਹੈਗਾ ਵੀ ਜਿੱਦਾਂ ਆਪਾਂ ਕਿਤੇ ਨਵੀਂ ਜਗ੍ਹਾ ਤੇ ਰਹਿ ਰਹੇ ਹਾਂ, ਹੌਲੀ ਹੌਲੀ ਕਰਕੇ ਪਤਾ ਲੱਗਦਾ ਜਿਹੜੀ ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਹੁੰਦੀ ਹੈ, ਫਿਰ ਉੱਦਾਂ ਹੀ ਆਪਾਂ ਹਨਾ ਆਪਣਾ ਯਾਦ ਰਹਿੰਦਾ ਵੀ ਮੈਨੂੰ ਇਹ ਚੀਜ਼ ਦੀ ਲੋੜ ਹੈ, ਇਹ ਚੀਜ਼ ਦੀ ਲੋੜ ਹੈ, ਤਾਂ ਆਪਾਂ ਲੈਣ ਜਾਂਦੇ ਹਾਂ। ਸੋ ਉਸ ਤੋਂ ਬਾਅਦ ਮੈਂ ਆਪਣਾ ਪੂਰਾ ਮਸਤ ਸੀ ਖਾਣਾ ਖਾ ਰਹੀ ਸੀ, ਮੇਰਾ ਧਿਆਨ ਸਿਰਫ ਮੇਰਾ ਵਲੌਗਿੰਗ ਦੇ ਵਿੱਚ ਸੀ ਤੇ ਨਾਲ ਨਾਲ ਮੈਂ ਦਿਖਾ ਰਹੀ ਸੀ। ਗਾਇਸ, ਦੇਖ ਸਕਦੇ ਹੋ ਮੇਰਾ ਖਾਣਾ। ਤਾਂ ਜਲਦੀ ਜਲਦੀ ਆਪਾਂ ਖਾਧਾ ਤੇ ਹਾਂਜੀ, ਖਾਣਾ ਆਪਾਂ ਖਾ ਲਿਆ ਸੀ। ਉਸ ਤੋਂ ਬਾਅਦ ਆਪਾਂ ਜਾਂਦੇ ਹਾਂ ਮਾਰਕੀਟ ਦੇ ਵਿੱਚ। ਮਾਰਕੀਟ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਡਰੈਸ ਦੇਖੂੰਗੀ ਆਪਣੀ, ਇੱਕ ਸੂਟ ਲੈਣਾ ਸੀ, ਨਾਈਟ ਸੂਟ ਲੈਣਾ ਸੀ, ਬਟ ਮੈਂ ਇੱਥੇ ਬੋਲ ਰਹੀ, ਖਾਣਾ ਖਾਣ ਤੋਂ ਬਾਅਦ ਮੈਂ ਆਪਦੇ ਵੱਲੋਂ ਬੋਲ ਰਹੀ ਸੀ ਪੂਰਾ ਵੀ ਮੈਂ ਖਾਣਾ ਖਾ ਲਿਆ ਇੱਦਾਂ ਉੱਦਾਂ, ਬਟ ਮੈਂ ਫਿਰ ਸੋਚਿਆ ਕਿ ਨਹੀਂ, ਪੂਰੀ ਵੀਡੀਓ ਤੇ ਹੀ ਮੈਂ ਵੌਇਸ ਕਵਰ ਕਰੂੰਗੀ, ਕਿਉਂਕਿ ਗਾਇਸ
ਉਹ ਵੀਡੀਓਜ਼ ਲਗਾਉਣੀ ਹੈ ਜਿੱਥੇ ਇਹਦੇ ਹਸਬੈਂਡ ਦਾ ਥੋੜਾ ਜਿਹਾ ਫੇਸ ਤੁਹਾਨੂੰ, ਮਤਲਬ ਲੁੱਕ ਤੁਹਾਨੂੰ ਦਿਖ ਜਾਣੀ ਹੈ ਥੋੜੀ ਜਿਹੀ। ਮਤਲਬ ਤੁਸੀਂ ਬਹੁਤ ਧਿਆਨ ਨਾਲ ਵੀਡੀਓ ਦੇਖਣੀ ਹੈ, ਤੁਹਾਨੂੰ ਥੋੜੀ ਜਿਹੀ ਲੁੱਕ ਦਿਖ ਜਾਣੀ ਹੈ, ਬਾਕੀ ਨੇ ਆਪਣੇ ਆਪ ਹੀ ਪਾ ਦੇਣਾ ਹੈ। ਸੋ ਇਹ ਵੀਡੀਓ ਮੈਂ ਛੋਟਾ ਜਿਹਾ ਹੀ ਬਣਾਇਆ ਹੈ ਕਿਉਂਕਿ ਮੈਨੂੰ ਹੁਣੇ ਪਤਾ ਲੱਗਿਆ ਕਿ ਜਦੋਂ ਮੈਂ ਦੇਖਿਆ, ਖਾਸ ਕਰਕੇ ਮੈਨੂੰ ਉਦੋਂ ਲੱਗਿਆ ਕਿ ਜਦੋਂ ਮੈਨੂੰ ਲੱਗਿਆ ਹੈ ਮੇਰੇ ਇੱਥੇ ਹੀ ਆ ਗਈ ਏ। ਆਹਾ।
ਕਰੀ ਤਾਂ ਮੈਂ ਇਹ ਲੈ ਲਈ। ਅਤੇ ਫਿਰ ਉਸ ਤੋਂ ਬਾਅਦ ਕਾਫੀ ਸ਼ਰਟ ਵਗੈਰਾ ਸੀ, ਮੈਂ ਦੇਖੀਆਂ, ਮੈਨੂੰ ਕੋਈ ਪਸੰਦ ਨਹੀਂ ਆਈ। ਉਸ ਤੋਂ ਬਾਅਦ ਚੱਪਲਾਂ ਚੱਪਲਾਂ ਦੇਖੀਆਂ ਹੈ ਨਾ, ਕਿਉਂਕਿ ਮੇਰੇ ਸ਼ੂਜ਼ ਪਾਏ ਹੋਏ ਸੀਗੇ, ਤਾਂ ਚੱਪਲਾਂ, ਇੱਕ ਡਰੈਸ ਲਈ। ਤਾਂ ਕੱਪੜੇ ਵੈਸੇ ਮੇਰੇ ਕੋਲ ਹੋਰ ਵੀ ਹੈਗੇ ਆ ਹੈ ਨਾ, ਜਿਵੇਂ ਕਿ, ਬਟ ਮੇਰਾ ਅੱਜ ਹੈਗਾ ਸੀ ਵੀ ਮੈਂ ਨਾਈਟ ਸੂਟ ਲੈਣ ਆਈ ਸੀਗੀ, ਪਰ ਫਿਰ ਮੈਂ ਸੋਚਿਆ ਕਿ ਨਹੀਂ, ਡਰੈਸ ਲੈ ਲੈਂਦੀ ਹਾਂ, ਨਾਈਟ ਸੂਟ ਮੈਂ ਕਿਤੇ ਫੇਰ ਜਦੋਂ ਆਈ ਨਾ ਸ਼ੋਪਿੰਗ ਕਰਨ ਤਾਂ ਉਦੋਂ ਲਊਂਗੀ। ਸ਼ੋਪਿੰਗ ਕਰਨੀ ਹੈ, ਆਪਣਾ ਵਲੋਗ ਆਏਗਾ ਹੌਲੀ ਹੌਲੀ ਕਰਕੇ ਵੀ। ਇੱਕ ਹਿਸਾਬ ਦਾ ਹੁਣ ਸ਼ੋਪਿੰਗ ਹੀ ਕਹਿ ਸਕਦੀ ਹਾਂ ਕਿ ਜ਼ਿਆਦਾਤਰ ਸ਼ੋਪਿੰਗ ਸ਼ੋਪਿੰਗ 'ਤੇ ਹੀ ਆਇਆ ਕਰਨਗੇ। ਇੱਥੇ ਟੋਪ ਸੀਗੇ, ਅਲੱਗ ਅਲੱਗ ਕੱਪੜੇ ਵੀ ਸੀ, ਕਾਫੀ ਵਧੀਆ ਸੀਗੇ ਹੈ ਨਾ। ਤਾਂ ਅਲੱਗ ਅਲੱਗ ਲੋਅਰ, ਜੀਨਸ, ਸ਼ਰਟ, ਟੋਪ, ਕਾਫੀ ਕੁਛ ਸੀਗਾ ਤਾਂ, ਬਟ ਨਹੀਂ, ਮੈਂ ਉਹੀ ਆਪਣੀ ਡਰੈਸ ਲਈ। ਤਾਂ ਉਸ ਤੋਂ ਬਾਅਦ ਤੁਸੀਂ
ਆ ਬਲੂ ਸ਼ਰਟ ਵਾਲਾ ਆ ਗਿਆ ਨਾ ਵਿੱਚ, ਉਹ ਹੈ ਇਹਦਾ ਘਰ ਵਾਲਾ, ਸਭ ਨੇ ਦੇਖ ਲਿਆ। ਪਿਕ ਬਲਰ ਹੈ ਲੇਕਿਨ ਤੁਹਾਨੂੰ ਲੁੱਕ ਤਾਂ ਪਤਾ ਲੱਗੀ ਗਈ ਹੋਣੀ ਹੈ। ਉਹ ਤੂੰ ਛਪਰੀ ਲੱਭਿਆ ਹੁਣ ਵੀ, ਹੁਣ ਤਾਂ ਕਮ ਸੇ ਕਮ ਚੱਜ ਦਾ ਲੱਭ ਲੈਂਦੀ। ਫਾਈਨਲੀ ਇਹਨੇ ਆਪਣੇ ਹਸਬੈਂਡ ਦਾ ਜਿਹੜਾ ਫੇਸ ਹੈ ਥੋੜਾ ਬਹੁਤਾ ਰਿਵੀਲ ਹੋ ਗਿਆ ਹੈ। ਸੋ ਆ ਜਾਊਗਾ ਬਹੁਤ ਜਲਦੀ।
ਘਰੇ ਤਾਂ ਸਭ ਕੁਝ ਸੀਗਾ, ਬਟ ਹੁਣ ਇੱਥੇ ਆ ਹੌਲੀ ਹੌਲੀ ਕਰਕੇ ਜਿਵੇਂ ਕਹਿੰਦੇ ਆ ਸਮਾਨ ਬਣਾਉਣਾ ਪੈਣਾ ਆ। ਤਾਂ ਉਸ ਤੋਂ ਬਾਅਦ ਮੈਂ ਆਪਣਾ ਛੋਟੇ ਪਾਊਚ ਵਗੈਰਾ ਸਰਫ ਦੇ ਲਏ, ਸਾਬਣ ਲਿਆ। ਤਾਂ ਉਸ ਤੋਂ ਬਾਅਦ ਕਾਫੀ ਕੱਪੜੇ ਮੇਰੇ ਵਾਸ਼ ਕਰਨ ਵਾਲੇ ਸੀਗੇ। ਸੋ ਨੈਕਸਟ ਵਲੋਗ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਆਪਣੇ ਰੂਮ ਦੀ ਸਫਾਈ ਕਰੂੰਗੀ ਹੈ ਨਾ, ਤਾਂ ਜਿਹੜੀ ਸ਼ੋਪਿੰਗ ਕੀਤੀ ਹੈ ਸਾਰਾ ਸਮਾਨ ਸ਼ੇਅਰ ਕਰੂੰਗੀ। ਤਾਂ ਨੈਕਸਟ ਵਲੋਗ ਦੇਖਣ ਲਈ ਚੈਨਲ ਕਰੋ ਸਬਸਕ੍ਰਾਈਬ ਤਾਂ ਕਿ ਮੇਰਾ ਤੁਸੀਂ ਨੈਕਸਟ ਵਲੋਗ ਆਉਣ ਵਾਲਾ ਦੇਖ ਸਕੋ। ਉਸ ਤੋਂ ਬਾਅਦ ਮੈਂ ਆ ਚੁੱਕੀ ਸੀ ਆਪਣੇ ਰੂਮ 'ਚ। ਸੋ ਗਾਇਸ, ਰੂਮ ਦੀ ਤੁਸੀਂ ਹਾਲਤ ਦੇਖ ਹੀ ਸਕਦੇ ਹੋ। ਸੋ ਕਰਦੇ ਹਾਂ ਸਫਾਈ। ਨੈਕਸਟ ਵਲੋਗ ਆਪਣਾ ਇਸ ਦੇ ਅਕੋਰਡਿੰਗ ਹੀ ਆਉਣ ਵਾਲਾ ਆ, ਤਾਂ ਜਲਦੀ ਜਲਦੀ ਚੈਨਲ ਕਰੋ ਸਬਸਕ੍ਰਾਈਬ। ਬਾਕੀ ਗਾਇਸ, ਇੱਥੇ ਮੈਂ ਆਪਣਾ ਸਮਾਨ ਹੁਣ ਅਲਮੀਰਾ ਵਿੱਚ ਸ਼ਿਫਟ ਕਰੂੰਗੀ, ਤਾਂ ਜਿਹੜਾ ਦੂਸਰਾ ਚੈਨਲ ਆ ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਸੀਂ ਮੇਰੇ ਵਰਕ ਰਿਲੇਟਡ ਵੀਡੀਓ ਦੇਖ ਸਕੋ। ਸੋ ਮਿਲਦੇ ਹਾਂ ਤੁਹਾਨੂੰ ਨੈਕਸਟ।
ਇਹਦੇ ਬਲੌਗ ਦੇ ਵਿੱਚ ਥੋੜਾ ਜਿਹਾ ਤਾਂ ਫਾਈਨਲੀ ਮੈਡਮ ਜੀ ਨੇ ਤੀਜਾ, ਚੌਥਾ, ਪੰਜਵਾਂ, ਛੇਵਾਂ ਜਨਮਾ ਵੀ ਵਿਆਹ ਕਰਵਾ ਕੇ ਇੱਥੇ ਆ ਗਈ ਹੈ ਮੋਹਾਲੀ ਦੇ ਵਿੱਚ। ਹੁਣ ਇਹ ਨਹੀਂ ਪਤਾ ਇੱਥੇ ਕਿੰਨਾ ਟਾਈਮ ਦੀ ਨੇ ਟਿਕੂਗੀ ਇੱਥੇ ਜ਼ਰੂਰ, ਇੱਥੋਂ ਨਹੀਂ ਜਾਂਦੀ ਏ। ਹੁਣ ਇਹ ਨਹੀਂ ਪਤਾ ਕਿ ਇਹਦੇ ਨਾਲ ਟਿਕੂਗੀ ਕਿ ਨਹੀਂ, ਇਹ ਕੋਈ ਕਨਫਰਮ ਨਹੀਂ ਹੈ, ਲੇਕਿਨ ਹਾਂ ਇਹ ਮੋਹਾਲੀ ਛੱਡ ਕੇ ਨਹੀਂ ਜਾਂਦੀ, ਇਹ ਗੱਲ ਕਨਫਰਮ ਹੈ। ਲੇਕਿਨ ਇਸ ਬੰਦੇ ਨਾਲ ਟਿਕੂਗੀ ਇਹ ਕੋਈ ਕਨਫਰਮ ਨਹੀਂ ਹੈ। ਤਾਂ ਵਧੀਆ ਗੱਲ ਹੈ। ਵੈਸੇ ਇੱਧਰ ਦੀ ਹਵਾ ਬਹੁਤ ਖਰਾਬ ਹੈ, ਤੈਨੂੰ ਮੈਂ ਪਹਿਲਾਂ ਹੀ ਦੱਸ ਦਿੰਨੀ ਹੈ। ਜੇ ਤੂੰ ਮੇਰਾ ਵੀਡੀਓ, ਮੈਨੂੰ ਤਾਂ ਵੈਸੇ ਤੇਰੀ ਲੋਕੇਸ਼ਨ ਵੀ ਪਤਾ ਲੱਗੀ ਹੈ ਐਗਜ਼ੈਕਟਲੀ, ਜਿਹੜੀ ਤੂੰ ਗਲੀ 'ਚ ਲੰਘੀ ਹੈ ਮੈਨੂੰ ਉਹ ਵੀ ਪਤਾ ਲੱਗੀ ਹੈ ਕਿ ਇੱਧਰ, ਕਿਉਂਕਿ ਕਿਆ ਹੈ ਨਾ ਮੇਰਾ ਉੱਧਰ ਬਹੁਤ ਆਣਾ ਜਾਣਾ ਹੈਗਾ ਉਸ ਸਾਈਡ ਤੇ।
ਨਾਦੀਆ। ਜੀ। ਮੇਰੀ ਸੋਹਣੀ ਸਵਾਣੀ। ਜੀ। ਮੇਰੀ ਬੱਗੋ। ਜੀ। ਆਲੇ ਇੰਸਟਾਗ੍ਰਾਮ ਤੇ ਛਾਈ ਪਈ। ਜੀ।
ਸੋ ਵਧੀਆ ਗੱਲ ਹੈ, ਗੁੱਡ ਲੱਕ ਰਹੀ ਹੁਣੀ ਦੇ ਨਾਲ ਸਹੀ ਤਰੀਕੇ ਦੇ ਨਾਲ। ਬਾਕੀ ਨਹੀਂ ਰਹੇਂਗੀ ਸਾਨੂੰ ਕੀ, ਸਾਨੂੰ ਤਾਂ ਕੰਟੈਂਟ ਮਿਲ ਜਾਣਾ, ਅਸੀਂ ਤਾਂ ਚੱਕੇ ਵੀਡੀਓ ਪਾ ਦੇਣੀ ਹੈ। ਪਰ ਮੈਂ ਸੋਚਦੀ ਹਾਂ ਜੇ ਤੂੰ ਮੈਨੂੰ ਟੱਕਰ ਗਈ ਫਿਰ, ਮਤਲਬ ਮੈਂ ਚਾਹੁੰਦੀ ਹਾਂ ਮੈਨੂੰ ਟੱਕਰੇ, ਮੈਂ ਸੱਚੀ ਚਾਹੁੰਦੀ ਹਾਂ ਮੈਨੂੰ ਇੱਕ ਵਾਰੀ ਟੱਕਰੇ। ਮੈਂ ਮੇਰਾ ਨੂੰ ਹੁਣ ਮੈਂ ਜ਼ਿਆਦਾ ਗੇੜਾ ਰੱਖਣਾ ਉਧਰ ਵਾਲੀ ਸਾਈਡ ਹਨਾ, ਮਾਰਾ ਕਰਕੇ ਸਵੇਰੇ ਸ਼ਾਮੀ ਗੇੜਾ, ਕੀ ਪਤਾ ਮੁਸ਼ਕਿਲ ਟੱਕਰ ਹੀ ਜਾਵੇ ਕਿਤੇ। ਬਲਾ ਦੀ ਖੂਬਸੂਰਤ, ਜਿਹਨੇ ਪੂਰੇ ਪੰਜਾਬ ਦੇ ਮੁੰਡਿਆਂ ਨੂੰ ਲੁੱਟ ਕੇ ਖਾਦਾ, ਅਸੀਂ ਵੀ ਦੇਖ ਲਈਏ ਕਿਆ ਹਸੀਨਾ ਹੈ ਉਹ। ਸੋ ਇਸ ਨਾਲ ਮੈਂ ਕਰਦੀ ਵੀਡੀਓ ਨੂੰ ਇੱਥੇ ਖਤਮ। ਤੇ ਜੇਕਰ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਤੇ bye bye guys, take care, ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖੋ। Bye bye.